ਬਿਆਦਬੀ ਦੇ ਮਾਮਲਿਆਂ ਦੀ ਗੱਲ ਆਉਂਦੀ ਹੈ ਉੱਥੇ ਦੋਸ਼ੀਆਂ ਨੂੰ ਫੜਨ ਦੀ ਗੱਲ ਆਉਂਦੀ ਹੈ ਤਾਂ ਉੱਥੇ ਸਟੇਟ ਨੂੰ ਕੋਈ ਖਤਰਾ ਨਹੀਂ ਹੈ ਤੇ ਜੇ ਜਿਹੜਾ ਗੱਲ ਆਉਂਦੀ ਹੈਗੀ ਆ ਇਹਦੀ ਆਪਣੀ ਦੀ ਜਿਹੜਾ ਦੂਜਾ ਦੂਜਾ ਮਸਲਾ ਜਿਹੜਾ ਮੈਂ ਦੱਸਿਆ ਪਰੋਲ ਦਾ ਤੇ ਉੱਥੇ ਇਹਨਾਂ ਨੂੰ ਪੰਜਾਬ ਜਿਹੜਾ ਹੈ ਇੱਕ ਡੇਂਜਰਸ ਸਟੇਟ ਲੱਗਣ ਲੱਗ ਪਿਆ ਹੈ ਤੇ ਤੇ ਇਹ ਜਿਹੜੀ ਇੰਨੀ ਵੱਡੀ ਮਾਰਜਨ 'ਚ ਵੋਟ ਪਈ ਹੈ ਇਹ ਕਿਤੇ ਨਾ ਕਿਤੇ ਉਹਨਾਂ ਨੂੰ ਵੀ ਇਗਨੋਰ ਕੀਤਾ ਜਾ ਰਿਹਾ ਹੈ ਜੀ ਤੁਸੀਂ ਕਿਹਾ ਸੀ ਕਿ ਉਹ ਜਿਹੜੀ ਪਾਰਟੀ ਸ਼ਰੋਣੀ ਅਕਾਲੀ ਦਲ ਆ ਅਸੀਂ ਉਹ ਚਲਾਵਾਂਗੇ ਕਿ ਹੁਣ ਤੁਸੀਂ ਨਵੀਂ ਰਜਿਸਟਰਡ ਕਰਾਓਗੇ ਕਿ ਉਸ ਪਾਰਟ ਨੂੰ ਆਪਾਂ ਪਟੇਗੌਰ ਕਰਾਂਗੇ ਇਹ ਸਿਸਟਮ ਅਸੀਂ ਹਰ ਸੰਭਵ ਯਤਨ ਕਰਾਂਗੇ ਜੀ ਜੋ ਸਾਡੇ ਤੋਂ ਸਾਰਿਆ ਬਣਿਆ ਕਰ ਜਿੰਨੀ ਕ ਆਕਾਲਪੁਰਖ ਨੇ ਸਮਰੱਥਾ ਦਿੱਤੀ ਅਸੀਂ ਹਰ ਤਰੀਕਾ ਅਪਣਾਵਾਂਗੇ ਸਨਮ ਸਿੰਘ ਸਾਹਿਬ ਹਰ ਪੰਥਕ ਮਿਸਟੇਜ ਤੇ ਇਹ ਕੋਸ਼ਿਸ਼ ਹੁੰਦੀ ਆ ਪੀਲਾ ਕੀਤਾ ਜਾਂਦੀਆਂ ਕਿ ਪੰਥ ਇਕਤਾ ਹੋਵੇ ਕਿਹੜੀ ਕੁਸਵਟੀ ਤੇ ਪੰਥ ਇਕਤਾ ਹੋ ਸਕਦਾ ਸਰਦਾਰ ਛੋਟੇਪੁਰ ਸਾਹਿਬ ਨੇ ਦੱਸ ਦਿੱਤਾ ਕਿ ਇਕਤਾ ਦਾ ਆਧਾਰ 2 ਦਸੰਬਰ ਦਾ ਹੁਕਮਨਾਮਾ ਹੀ ਬਣੂਗਾ ਜੀ ਪਰ ਜਿਹੜਾ ਹੁਣ ਅਸੀਂ ਦੇਖ ਰਹੇ ਹਾਂ ਜੀ ਸ਼ਤਾਬੀਆਂ ਤਾਂ ਵਾਕ ਵਾਕ ਮਨਾਈਆਂ ਗਈਆਂ ਤੁਸੀਂ ਦੇਖਿਆ ਆਪਣਾ ਸ਼੍ਰੋਮਣੀ ਕਮੇਟੀ ਨੇ ਵਾਕ ਪੰਜਾਬ ਸਰਕਾਰ ਨੇ ਵਾਕ ਹਰਿਆਣਾ ਕਮੇਟੀ ਨੇ ਵਾਕ ਮੋਦੀ ਸਾਹਿਬ ਦਿੱਲੀ ਕਮੇਟੀ ਵਾਕ ਪਰ ਪੰਥ ਦਾ ਵਿਖਰਦਾ ਜਾ ਰਿਹਾ ਹੈ ਤੁਸੀਂ ਹੁਣ ਦੇਖੋ ਨਿਆਣੀਆਂ ਜੱਥੇ ਬੰਦੀਆਂ ਉਹ ਪੰਜਾਬ ਸਰਕਾਰ ਦੇ ਫੰਕਸ਼ਨ ਚ ਚਲੇ ਗਈਆਂ ਸ਼੍ਰੋਮਣੀ ਕਮੇਟੀ ਦੇ ਕੋਈ ਫੰਕਸ਼ਨ ਦੇ ਵਿੱਚ ਕੋਈ ਆਇਆ ਨਹੀਂ ਬਾਲ ਸਾਹਿਬ ਤੋਂ ਇਲਾਵਾ ਕਿਵੇਂ ਦੇਖ ਲਓ ਸਾਰੇ ਤਾਂ ਮੰਡੇ ਜਾ ਰਹੇ ਨੇ ਦੇਖੋ ਆ ਜਸਜੀਤ ਨੇ ਹੁਣ ਸਵਾਲ ਕੀਤਾ ਕਿ ਪੰਥਕ ਇਕਤਾ ਕਿਸ ਅਧਾਰ ਤੇ ਹੋਏਗੀ ਪੰਥਕ ਇਕਤਾ ਦੀ ਅਪੀਲ ਵੀ ਕੀਤੀ ਹੈ ਉੱਥੇ ਆਨੰਦਪੁਰ ਸਾਹਿਬ ਵਿਪੰਥਕ ਇਕਤਾ ਹੋਣੀ ਚਾਹੀਦੀ ਹੈ ਸਾਰੇ ਪੰਥਾਂ ਨੂੰ ਇੱਕ ਘੰਟੇ ਥੱਲੇ ਇਕੱਠਾ ਹੋਣਾ ਚਾਹੀਦਾ ਹੈ ਇਹਨਾਂ ਨੂੰ ਪੁੱਛਣਾ ਚਾਹੀਦਾ ਹੈ ਕਿ ਜਦੋਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਤੁਹਾਡੇ ਕੋਲ ਸੱਦਾ ਲੈ ਕੇ ਆਈ ਹੈ ਜਦੋਂ ਉਹਨੇ ਕਿਹਾ ਕਿ ਆਪਾਂ ਸਾਰੇ ਰਲ ਮਿਲ ਕੇ ਦਿੱਲੀ ਦੇ ਵਿੱਚ ਆਪਾਂ ਮਨਾਈਏ ਸਾਂਝ ਰੂਪ ਦੇ ਵਿੱਚ ਮਨਾਈਏ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਡੀ ਧਿਰ ਹੈ ਵੱਡੀ ਧਿਰ ਵਜੋਂ ਤੁਹਾਨੂੰ ਮਾਨ ਸਤਿਕਾਰ ਦਿੱਤਾ ਜਾਊਗਾ ਤੇ ਇਹ ਕਿਉਂ ਭੱਜੇ ਕਿਉਂ ਨਹੀਂ ਇਹਨਾਂ ਨੇ ਜਿਹੜਾ ਹੈ ਉਹਨਾਂ ਦੀ ਗੱਲ ਨੂੰ ਮੰਨਿਆ ਕਿੱਦਾਂ ਵਧੀਆ ਵਧੀਆ ਸੁਨੇਹਾ ਸੀ ਸਾਰੀਆਂ ਸੰਸਥਾਵਾਂ ਕਿਉਂਕਿ ਦੇ ਵਿੱਚ ਫੰਕਸ਼ਨ ਹੋਣਾ ਬਹੁਤ ਵੱਡੀ ਗੱ 300 ਸਾਲਾ ਮਨਾਇਆ ਨਾ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਹੀਦੀ ਦਿਹਾੜਾ ਤੇ ਉਹਦੇ ਸਾਡੇ ਕੋਲੇ ਡਾਕੂਮੈਂਟਸ ਦਸਤਾਵੇਜ਼ ਮੌਜੂਦ ਹੈ ਉਸ ਵਕਤ ਪੰਥ ਦੀਆਂ ਸਾਰੀਆਂ ਸੰਪਰਦਾਵਾਂ ਸਾਰੀਆਂ ਸੰਸਥਾਵਾਂ ਸਾਰੀਆਂ ਸਿੰਘ ਸਭਾਵਾਂ ਸਾਰੀਆਂ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਨੇ ਇਕੱਠੇ ਹੋ ਕੇ ਦਿੱਲੀ ਦੇ ਵਿੱਚ ਮਨਾਇਆ ਸੀ ਤੇ ਜੇ ਉਸ ਵਕਤ 50 ਸਾਲ ਪਹਿਲਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਡੀ ਭੂਮਿਕਾ ਨਿਭਾ ਕੇ ਸਭ ਨੂੰ ਇੱਕ ਮੰਚ ਤੇ ਇਕੱਠਾ ਕਰਕੇ ਦਿੱਲੀ ਮਨਾ ਸਕਦੀ ਹੈ ਤੇ ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕੀ ਹੋ ਗਿਆ ਕਿ ਉਹ ਦਿੱਲੀ ਦੇ ਨਾਲ ਜਾਂ ਦਿੱਲੀ ਕਮੇਟੀ ਦੇ ਨਾਲ ਮਤਲਬ ਮਿਲ ਕੇ ਜਿਹੜਾ ਉਹ ਬੈਠਣ ਵਾਸਤੇ ਮਨਾਉਣ ਲਈ ਤਿਆਰ ਨਹੀਂ ਹੋਈ ਸਿੰਘ ਸਾਹਿਬ ਜੀ ਹਰਿਆਣਾ ਨੇ ਸਰਕਾਰ ਨੇ ਹੁਧਿਆਣਾ ਕਮੇਟੀ ਦੇ ਨਾਲ ਪੂਰਾ ਸਹਿਯੋਗ ਕੀਤਾ ਦਿੱਲੀ ਦੇ ਵਿੱਚ ਕੇਂਦਰ ਸਰਕਾਰ ਨੇ ਉੱਤੇ ਸਹਿਯੋਗ ਕੀਤਾ ਪਰ ਪੰਜਾਬ ਸਰਕਾਰ ਵੱਖਰੇ ਤੌਰ ਤੇ ਉੱਤੇ ਚੱਲਦੀ ਰਹੀ ਸ਼੍ਰੋਮਣੀ ਕਮੇਟੀ ਔਰ ਵੀ ਹਜੂਰ ਸਾਹਿਬ ਵੀ ਮਨਾਇਆ ਗਿਆ ਪਟਨਾ ਸਾਹਿਬ ਵੀ ਮਨਾਇਆ ਗਿਆ ਉਥੋਂ ਦੀ ਸਰਕਾਰਾਂ ਨੇ ਪੂਰਾ ਸਹਿਯੋਗ ਦਿੱਤਾ ਪਰ ਪੰਜਾਬ ਸਰਕਾਰ ਇਸ ਤੋਂ ਪਗੋੜੇ ਨਹੀਂ ਨਜ਼ਰ ਆਈ ਜੀ ਨਹੀਂ ਦੇਖੋ ਇਹ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਧਾਰਮਿਕ ਸੰਸਥਾ ਹੈਗੀ ਆ ਧਾਰਮਿਕ ਜਥੇਬੰਦੀ ਹੈਗੀ ਆ ਸਭ ਤੋਂ ਮੁੱਢਲਾ ਫਰਜ਼ ਜਿਹੜਾ ਹੈ ਨਾ ਜੀ ਉਹ ਇਹਦਾ ਬਣਦਾ ਸੀ ਕਿ 4-6 ਮਹੀਨੇ ਪਹਿਲਾਂ ਇਹ ਖੁਦ ਸਰਕਾਰ ਨਾਲ ਆਪਦਾ ਕੰਮ ਕਰਦੇ ਇਹ ਦੇਖੋ ਅਸੀਂ ਜਿਹੜੀ ਸ਼ਤਾਬਦੀ ਜਿਹੜੀ ਆ ਉਹ ਮਨਾਉਣੀ ਹੈ ਤੇ ਤੁਸੀਂ ਸਾਡੇ ਮੰਚ ਦੇ ਉੱਤੇ ਇਕੱਠੇ ਹੋਵੋ ਮੈਂ ਤੁਹਾਨੂੰ ਆਪਣੇ ਸਮੇਂ ਦੀ ਉਦਾਹਰਨ ਦਿੰਦਾ ਕਿ ਜਦੋਂ 2019 ਦੇ ਵਿੱਚ ਮਨਾਇਆ ਹੈ ਕੈਪਟਨ ਨੇ ਵੱਖਰਾ ਬਣਾਇਆ ਸੀ ਵੱਖਰਾ ਬਣਾਇਆ ਤੇ ਉਸ ਵਕਤ ਮੈਂ ਬੜੇ ਯਤਨ ਕੀਤੇ ਸੀ ਵੀ ਯਾਰ ਇਕੱਠੇ ਹੋ ਕੇ ਮਨਾ ਲਓ ਮੈਨੂੰ ਉਹਨਾਂ ਦਾ ਤਾਂ ਪਤਾ ਨਹੀਂ ਮੰਨੇ ਕਿ ਨਹੀਂ ਮੰਨੇ ਸਾਡੇ ਨਹੀਂ ਸੀ ਮੰਨੇ ਤਾਂ ਇਹ ਚੀਜ਼ਾਂ ਇਕੱਠੇ ਹੋ ਕੇ ਮਨਾਉਣਾ ਚਾਹੀਦਾ ਸੀ ਅਨੰਤਪੁਰ ਸਾਹਿਬ ਨੂੰ ਜਿਹੜਾ ਹੈਗਾ ਪੋਲਿਟਿਕਸ ਇਸ ਵਕਤ ਜਿਹੜਾ ਮੁੱਦਾ ਜਿਹੜਾ ਮੁੱਖ ਹੈ ਨਾ ਜੀ ਉਹ ਹੈ ਗੈਂਗਸਟਰਵਾਦ ਜਿਹਨੂੰ ਸਿਆਸੀ ਪਾਰਟੀਆਂ ਸਰਪ੍ਰਸਤੀ ਦੇ ਰਹੀਆਂ ਪਾਲ ਰਹੀਆਂ ਦੂਜਾ ਮੁੱਦਾ ਹੈ ਡਰੱਗ ਜਿਹਦਾ ਪ੍ਰਕੋਪ ਜਿਹੜਾ ਹੈ ਘਰ-ਘਰ ਦੇ ਵਿੱਚ ਜਿਹੜਾ ਹੈ ਉਪਸਰਿਆ ਹੈਗਾ ਗੈਂਗਸਟਰਵਾਦ ਨੇ ਪੰਜਾਬ ਦਾ ਚੂਮਰ ਕੱਟ ਕੇ ਰੱਖ ਦਿੱਤਾ ਕੱਲ ਵੀ ਮੈਨੂੰ ਪਤਾ ਲੱਗਿਆ ਸ਼ਾਇਦ ਤਰਨ ਤਰਨ ਦੇ ਵਿੱਚ ਕਿਸੇ ਨੂੰ ਗੋਲੀ ਮਾਰੀ ਗਈ ਹੈ ਜੀ ਆ ਸਾਡੇ ਜਸਬੀਰ ਸਿੰਘ ਹੁੰਮਣ ਖੜੇ ਨੇ ਇਹਨਾਂ ਦੇ ਇਹ ਰਿਸ਼ਤੇਦਾਰ ਜਿਹੜਾ ਭਤੀਜਾ ਹੈ ਉਹਨੂੰ ਵੀ ਜੜੀ ਗੋਲੀ ਮਾਰੀ ਗਈ ਹੈ ਜੀ ਅੱਜ ਹਾਲਾਤ ਇਹ ਬਣ ਗਏ ਨੇ ਕਿ ਬੰਦਾ ਘਰੋਂ ਨਿਕਲਦਾ ਹੈਗਾ ਲੇਕਿਨ ਇਹ ਪਤਾ ਨਹੀਂ ਕਿ ਸ਼ਾਮ ਨੂੰ ਵਾਪਸ ਆਏਗਾ ਕਿ ਨਹੀਂ ਆਏਗਾ ਜੇ ਕੋਈ ਜ਼ਮੀਨ ਵੇਚਦਾ ਹੈ ਉਹਦੇ ਤੋਂ ਫਰੋਤੀ ਮੰਗੀ ਜਾਂਦੀ ਹੈ ਜੇ ਕੋਈ ਖਰੀਦਦਾ ਤੇ ਉਹਦੇ ਤੋਂ ਫਰੋਤੀ ਮੰਗੀ ਜਾਂਦੀ ਹੈ ਨਹੀਂ ਗੋਲੀ ਮਾਰੀ ਜਾਂਦੀ ਹੈ ਜੀ ਜੀ ਪਹਿਲਾਂ ਕਿਹਦੇ ਗ੍ਰੀਨ ਸਿੰਘ ਸਾਹਿਬ ਨੇ ਹਾਂਜੀ ਕਿੰਨੀ ਪੈਦਾ ਇਹ ਪਿਛਲੀਆਂ ਜਿਹੜੀਆਂ ਸਰਕਾਰਾਂ ਰਹੀਆਂ ਉਹਨਾਂ ਨੇ ਕਿਸੇ ਨੇ ਪੈਦਾ ਕੀਤੇ ਕਿਸੇ ਨੇ ਪਾਲੇ ਕਿਸੇ ਨੇ ਸਰਪ੍ਰਸਤੀ ਦਿੱਤੀ ਅੱਜ ਉਹ ਮਤਲਬ ਇੱਕ ਵੱਡੇ ਦਰਖਤ ਬਣ ਗਏ ਚਲੋ ਸਿੰਘ ਸਾਹਿਬ ਜਿਹੜੇ ਤੁਸੀਂ ਉਹ ਰਿਟਾਇਰਮੈਂਟ ਸਾਰੇ ਨਾਮ ਲੱਖੇ ਨੇ ਕੋਈ ਨਾ ਨੌਜਵਾਨ ਆ ਕੋ ਵੀ ਲਿਖ ਕੇ ਆਉਗਾ ਮੈਂ ਕਿਹਾ ਜੀ ਬਿਲਕੁਲ ਬਿਲਕੁਲ ਮੈਂ ਅੱਜ ਬੋਲਿਆ ਵੀ ਹਾਂ ਕਿ ਜਿਹੜੀ ਸਾਡੀ ਲੀਡਰਸ਼ਿਪ ਹੈ ਇਹ ਘੱਟੋ ਘੱਟ 40 45% ਨੌਜਵਾਨਾਂ ਨੂੰ ਸਪੇਸ ਦੇਵੇ ਔਰ ਨੌਜਵਾਨ ਜੋੜਨ ਚ ਇਹ ਤਾਂ ਆਪੇ ਕਾਲੀ ਤਾਂ ਪਾਲਣ ਦੇ ਉਹਨਾਂ ਦੀ ਇਹ ਹੈ ਜੀ ਮੰਨ ਕਰਦੇ ਸਮਝਣਾ ਤੋਂ ਨਹੀਂ ਸਿੱਖਾਂ ਨਹੀਂ ਨਹੀਂ ਕਾਲੀ ਦਾ ਜਿਹੜੀ ਜੀ ਜਿਹੜੀ ਸੀਨੀਅਰ ਲੀਡਰਸ਼ਿਪ ਹੈ ਉਹ ਇੱਕ ਝੋਟਾ ਬਿਲਕੁਲ ਇੱਕ ਝੋਟਾ ਹੈ ਜੀ ਕੋਈ ਦੋਰਾਵਾ ਨਹੀਂ ਬਿਲਕੁਲ ਇੱਕ ਝੋਟਾ ਹੈ ਔਰ ਆਉਣ ਵਾਲੇ ਸਮੇਂ 'ਚ ਤੁਹਾਨੂੰ ਇੱਕ ਝਟਤਾ ਜਿਹੜੀ ਹੈ ਉਹ ਦੇਖੇਗੇ ਵੀ ਅੱਜ ਵੀ ਇੱਕ ਝੋਟਾ ਹੈ ਜੀ ਤੁਹਾਡੀ ਸਟੇਜਾਂ ਤੋਂ ਬੋਲੇ ਕੋਈ ਨਾਰਾਜ਼ ਨੇ ਕੋਈ ਨਾਰਾਜ਼ ਨਹੀਂ ਜੀ ਨਾ ਸਾਡੀਆਂ ਸਟੇਜਾਂ ਤੋਂ ਕਿਸੇ ਨੇ ਬੋਲਿਆ ਇਹ ਐਵੇਂ ਹੀ ਮਤਲਬ ਕਨਸੂਆਂ ਨੇ ਉਹ ਪਘੋੜੇਦਲ ਦਾ ਜਿਹੜਾ ਆਰਟੀ ਬੈਂਕ ਹੈ ਨਾ ਜੀ ਉਹ ਇਹ ਗੱਲਾਂ ਫੁਲਾ ਰਿਹਾ ਕਿ ਇਨਾਂ ਚ ਫੁੱਟ ਹੈ ਜੀ ਇਨਾਂ ਚ ਨਾ ਉਹ ਆਖੂ ਤੇ ਮੂੰਹੋਂ ਥੋੜਾ ਘਵਾ ਲੂਗਾ ਉਹ ਪਾਰਟੀ ਵਾਂਗ ਕੋਈ ਨਾ ਕੋਈ ਤਾਂ ਬੋਲੇ ਉਹ ਉਹ ਜਾਣ ਕੇ ਕਹਿ ਰਿਹਾ ਕੋਈ ਬੋਲ ਤਾਂ ਬੋਲ ਕਿੱਥੇ ਰਿਹਾ ਕੋਈ ਸਿੰਘ ਸਾਹਿਬ ਅਗਲੀ ਵਾਰ ਪੱਪਾ ਸਰੋਸਾ ਤੋਂ ਤੁਹਾਡੀ ਪਾਰਟੀ ਵੱਲੋਂ ਕੀ ਇਹਦੇ ਬਾਰੇ ਇਹ ਵੀ ਦੇਖੋ ਜੇ ਲੋਕਤੰਤਰ ਨੂੰ ਖਤਮ ਕਰਨਾ ਨਾ ਡੈਮੋਕ੍ਰੈਟਿਕ ਸਿਸਟਮ ਨੂੰ ਖਤਮ ਕਰਨਾ ਤਾਂ ਚੋਣਾਂ ਹੀ ਬੰਦ ਕਰਵਾ ਦਿਓ ਜੀ ਸਿੰਘ ਸਾਹਿਬ ਤੇ ਡੈਮੋਕ੍ਰੇਸੀ ਆਪਣੇ ਆਪ ਹੀ ਖਤਮ ਹੋ ਜਾਂਦੀ ਹੈ ਸਿੱਖਾਂ ਨੂੰ ਇੱਕ ਫਕਰ ਹੈ ਕਿ ਸਿੱਖਾਂ ਕੋਲ ਇੱਕ ਡੈਮੋਕ੍ਰੈਟਿਕ ਸੰਸਥਾ ਹੈ ਲੇਕਿਨ ਭਾਰਤ ਸਰਕਾਰ ਨੇ ਚੋਣਾ ਨਾ ਕਰਵਾ ਕੇ ਸ਼੍ਰੋਮਣੀ ਕਮੇਟੀ ਦੇ ਡੈਮੋਕਰੈਟਿਕ ਢਾਂਚੇ ਨੂੰ ਜਿਹੜੀ ਹੈ ਸੱਟ ਮਾਰੀ ਹੈ ਔਰ ਕਿਤੇ ਨਾ ਕਿਤੇ ਭਾਰਤ ਸਰਕਾਰ ਵੀ ਜਿਹੜੀ ਹੈ ਜ਼ਿੰਮੇਵਾਰ ਹੈ ਤੇ ਜਿਹੜੀ ਸਥਾਪਤ ਹੈ ਰਾ ਸ਼੍ਰੋਮਣੀ ਕਮੇਟੀ ਦੀਆਂ ਚੋਣਾ ਨਾ ਹੋਣ ਲਈ ਇਹ ਵੀ ਜ਼ਿੰਮੇਵਾਰ ਹੈ ਸਿੰਘ ਸਾਹਿਬ ਦੋਹਾਂ ਪਾਰਟੀਆਂ ਨੇ ਪੱਤੀ ਮੁਹਿੰਮ ਚਲਾਈ ਸੀ ਹੁਕਮਨਾਮੇ 'ਚ ਇੱਕ ਅਗਾ ਸੀ ਜੀ 2 ਲੱਖ ਬੂਟਾ ਲਗਾਣਾ ਨਾ ਇਸ ਥੜੇ ਨੇ ਲਗਾਇਆ ਨਾ ਉਸ ਥੜੇ ਨੇ ਲਗਾਇਆ ਇਸ ਥੜੇ ਦੇ ਪੰਜ ਮੈਂਬਰਾਂ ਨੇ ਇੱਕ ਬੂਟਾ ਲਾ ਕੇ ਉਹ ਮਹਿਮ ਨੂੰ ਉੱਥੇ ਠੱਪ ਕਰ ਦਿੱਤਾ ਜਦੋਂ ਉਹ ਇੱਕ ਬੂਟਾ ਹੀ ਸਵਾ ਲੱਖ ਬਣਿਆ ਜਾਏਗਾ ਨਹੀਂ ਜਦੋਂ ਉਹ ਉਹ ਲਾਉਂਦੇ ਆ ਕਿ ਨਹੀਂ ਲਾਉਂਦੇ ਲੇਕਿਨ ਸਾਡੀ ਪਾਰਟੀ ਲਾਉਗੀ ਬੂਟੇ ਲਾਉਂਦਾ ਇੱਕ ਮੌਸਮ ਹੁੰਦਾ ਇੱਕ ਮੌਸਮ ਹੁੰਦਾ ਜਦੋਂ ਹੁਕਮਨਾਮਾ ਜਾਰੀ ਕੀਤਾ ਸੀ ਉਹਦੇ 'ਚ ਡੇਟ ਪੈਂਚਲ ਸੀ ਜੀ ਉਹ ਉਹਨਾਂ ਨੇ ਉਲੰਘਣ ਕਰਤਾ ਉਦੋਂ ਤੱਕ ਤਾਂ ਮੈਂ ਨਹੀਂ ਕਹਾਂਦਾ ਸਾਰੇ ਲਾਇ ਨੇ ਦੱਸ ਵੀ ਭਲਾਏ ਮੈਂ ਲਾਇ ਨੇ ਆਪਦੇ ਘਰੇ ਲਾਇ ਨੇ ਅਸੀਂ ਸਾਰੇ ਲਾਇ ਅਸੀਂ ਲਾਇ ਨੇ ਆਪਦੇ ਘਰੇ ਇੱਕ ਗੱਲ ਦੱਸਦਾ ਕਿ 2 ਦਸੰਬਰ ਦੇ ਹੁਕਮਨਾਮੇ ਨੂੰ ਸਾਡੇ ਸੱਚੇ ਖੱਬੇ ਬੈਠੇ ਮੰਨ ਰਹੇ ਐ ਤੇ ਭਗੌੜਾ ਤੇ ਜੜੀ ਆ ਉਹ ਨਹੀਂ ਮੰਨ ਰਹੀ ਛੋਟੇ ਬਿਟੋਟ ਕਿਤੇ ਨਾ ਕਿਸੇ ਪਾਰਟੀ ਨਾਲ ਇਹ ਸਸਤਾ ਇਧਾਰਨਾ ਤੁਸੀਂ ਜੇ ਕੋਈ ਇਸ ਤਰ੍ਹਾਂ ਦਾ ਮਾਹੌਲ ਬਣੇਗਾ ਇੱਕ ਕੁਐਸਚਨ ਤਾਂ ਪੁੱਛਿਆ ਗਿਆ ਹੈ ਬਹੁਤ ਇੰਪੋਰਟੈਂਟ ਕੁਐਸਚਨ ਹੈ ਕਿਉਂਕਿ ਤੁਸੀਂ ਟੋੜੇ ਕਰਕੇ ਸ਼੍ਰੋਮਣੀ ਅਕਾਲੀ ਦਲ ਤਰਨਤਾਰਨ ਦੇ ਵਿੱਚ ਚੋਣ ਹਾਰਿਆ ਹੈ ਇਹ ਡੰਕੇ ਦੀ ਚੋਣ ਤੇ ਕਿਹਾ ਜਾ ਰਿਹਾ ਜੀ 18000 ਤੋਂ ਵੋਟ ਪਈਆਂ ਤੁਸੀਂ ਬਹੁਤ ਮਰੀ ਜੈ ਕਿ ਇਹ ਸਾਨੂੰ ਇੱਕ ਜਿਹੜੀ ਵੋਟ ਹੈ ਇਹ ਸਾਨੂੰ オリジナル ਵੋਟ ਪਈ ਆ ਸੀ ਕਿਸੇ ਨੂੰ ਪੈਸਾ ਨਹੀਂ ਦਿੱਤਾ ਕਿ ਤੁਸੀਂ ਜੇਕਰ ਤੁਹਾਡੀ ਪਾਰਟੀ ਜਾਂ ਕਾਫੀ ਸੀਟਾਂ ਲੈਂਦੇ ਹੋ ਤੁਸੀਂ ਕਿਸੇ ਨਾਲ ਆਉਣ ਵਾਲੇ ਸਮੇਂ ਤੇ ਬੀਜੇਪੀ ਨਾਲ ਜਾਂ ਕਿਸੇ ਨਾਲ ਅਲਾਈንስ ਕਰੋਗੇ ਜੀ ਰਾਜਨੀਤੀ ਦੇ ਵਿੱਚ ਪ੍ਰਸਥਿਤੀਆਂ ਜਿਹੜੀਆਂ ਨਾ ਬਹੁਤ ਅਹਿਮ ਹੁੰਦੀਆਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਜੇ ਪ੍ਰਸਥਿਤੀਆਂ ਬਣਦੀਆਂ ਤੇ ਉਹਦਾ ਫੈਸਲਾ ਸਾਡੀ ਲੀਡਰਸ਼ਿਪ ਸਾਂਝੀ رائے ਦੇ ਨਾਲ ਹੀ ਕਰੂਗੀ ਕਿ ਕਿਹਦੇ ਨਾਲ ਬੈਠਣਾ ਕਿਹਦੇ ਨਾਲ ਉੱਠਣਾ ਕਿਹਦੇ ਨਾਲ ਖੜੋਣਾ ਤੇ ਕਿਹਦੇ ਨਾਲੋਂ ਉੱਠਣਾ ਲੇਕਿਨ ਮਤਲਬ ਤੁਸੀਂ ਕਹਿੰਦੇ ਪੈਨੇਗੇ ਭਾਰਤੀ ਜਨਤਾ ਪਾਰਟੀ ਇਹਨਾਂ ਨੂੰ ਰਿਮੋਟ ਨਾਲ ਚਲਾ ਰਹੀ ਹੈ ਉਹਦਾ ਇਹ ਕਈਆਂ ਨੂੰ ਕਹਿ ਦਿੰਦੇ ਆ ਜਿਹੜਾ ਇਹਨਾਂ ਦੇ ਮੁਤਾਬਕ ਨਹੀਂ ਚੱਲਦਾ ਉਹਨੂੰ ਪਹਿਲਾਂ ਕਾਂਗਰਸ ਦੇ ਕਹਿੰਦੇ ਹੁੰਦੇ ਹੁਣ ਬੀਜੇਪੀ ਦਾ ਕਹਿਣ ਲੱਗੇ ਆਪੇ ਅੰਦਰ ਖਾਤੇ ਤਰ ਲੋ ਮੱਛੀ ਸਿੰਘ ਸਾਹਿਬ 350 ਸਰਦਾਰ ਸ਼ਤਾਬ ਦੀ ਕਾਮ ਨੇ ਬਣਾਈ ਆ ਸ਼ਰਮਣੀ ਕਮੇਟੀ ਨੇ ਵੱਡੇ ਪੱਧਰ ਤੇ ਪ੍ਰਬੰਧ ਕੀਤੇ ਸੀਗੇ ਬਣਾਏ ਵੀ ਸਮਾਗਮ ਕੀਤੇ ਕੀ ਪੁਣ ਜੁਲਦੀ ਦਾ ਕਾਰੀਦਾਰ ਨੂੰ ਸੱਦਾ ਆਇਆ ਸਮਾਗਮਾਂ ਵਿੱਚ ਸ਼ਾਮਲ ਹੋਣ ਦਾ ਨਹੀਂ ਸਾਨੂੰ ਸ਼ਰਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਵੱਲੋਂ ਕੋਈ ਸੱਦਾ ਨਹੀਂ ਸੀ ਦਿੱਲੀ ਸੇ ਗੁਰਦਾਰਾ ਪ੍ਰਬੰਧਕ ਕਮੇਟੀ ਨੇ ਸਾਨੂੰ ਸੱਦਾ ਦਿੱਤਾ ਸੀ ਸਿੰਘ ਸਾਹਿਬ ਜੀ ਇੱਕ ਅਹਿਮ ਉੱਤਾਰ ਸੀਗਾ ਜਿਵੇਂ ਤੁਸੀਂ ਸ੍ਰੀ ਅਕਾਲ ਤਖਤ ਸਾਹਿਬ ਦੀ ਗੱਲ ਕੀਤੀ ਕਿ ਇਹਨਾਂ ਨੇ ਹੁਕਮਨਾਮਾ ਨਹੀਂ ਮੰਨਿਆ ਉਹ ਤੋਂ ਤੋਂ ਇਹ ਜਿਵੇਂ ਤੁਸੀਂ ਵਾਰ-ਵਾਰ ਸਟੇਜਾਂ ਤੋਂ ਕਹਿਣੇ ਫਗੋੜੇ ਉਹਦੇ ਪਰ ਇੱਕ ਵੱਡਾ ਅਹੁਦਾ ਹੁੰਦਾ ਸ੍ਰੀ ਦਰਪਾਲ ਸਾਹਿਬ ਦੇ ਮੁੱਖ ਗ੍ਰੰਥੀ ਦਾ ਹੈੱਡ ਗ੍ਰੰਥੀ ਦਾ ਇਹਨਾਂ ਨੇ ਤਾਂ ਉਹਨਾਂ ਨੂੰ ਵੀ ਬਖਸ਼ਿਆ ਕਿਵੇਂ ਦੇਖ ਰਿਓ ਜੀ ਉਹਨਾਂ ਦੇ ਇੱਕ ਅਹੁਦੇ ਦਾ ਮਾਨ ਮਰਿਆਦ ਵੀ ਨਹੀਂ ਰੱਖਿਆ ਜੀ ਮੈਂ ਆਪਣੀ ਹੁਣ ਸਪੀਚ ਦੇ ਵਿੱਚ ਵੀ ਕਹਿ ਚੁੱਕਿਆ ਕਿ ਇਹਨਾਂ ਨੇ ਅਕਾਲ ਤਖਤ ਸਾਹਿਬ ਨੂੰ ਤਾਂ ਜਿਹੜਾ ਟਿਚ ਜਾਣੇ ਜਾਣਿਆ ਸੀ ਇਹਨਾਂ ਨੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਨਾਲ ਵੀ ਜਿਹੜਾ ਹੈ ਉਹ ਮੱਥਾ ਲਾਉਣ ਦਾ ਯਤਨ ਕੀਤਾ ਹੈ ਇੱਕ ਕਿਸਮ ਦਾ ਸ੍ਰੀ ਅਕਾਲ ਤਖਤ ਸਾਹਿਬ ਤੇ ਸ੍ਰੀ ਹਰਮੰਦਰ ਸਾਹਿਬ ਜੀ ਦੇ ਨਾਲ ਮੱਥਾ ਲਾ ਕੇ ਇਹ ਅਬਦਾਲੀਆਂ ਦੀ ਕੈਟਾਗਰੀ ਦੇ ਵਿੱਚ ਖੜੇ ਹੋ ਗਏ ਸੱਚ ਜੀ ਤੁਸੀਂ ਕਿਹਾ ਵੀ ਅਕਾਲ ਤਖਤ ਸਾਹਿਬ ਨੂੰ ਬਾਰ ਬਾਰ ਸੁਣਨਦੇ ਆ ਸੀ ਜੇ ਹਰਮੰਦਰ ਸਾਹਿਬ ਨੂੰ ਇਹਨਾਂ ਨੇ ਢੱਡ ਮਾਰਿਆ ਇਹ ਢੱਡ ਮਾਰਨਾ ਇੱਕ ਸਦਕਾ ਅਪਰਾਧ ਹੈ ਅਪਰਾਧ ਹੈ ਜੀ ਨੇ ਟੱਡ ਮਾਰਨਾ ਸ਼ਬਦ ਆਪਾਂ ਅਪਰਾਧ ਹੈ ਇਹ ਬੋਲਣਾ ਵੀ ਆਪਾਂ ਅਪਰਾਧ ਹੈ ਨਹੀਂ ਨਹੀਂ ਟੱਡ ਟੱਡ ਮਾਰਨ ਦਾ ਸਾਡੀ ਮਾਲਵੇ ਦੇ ਵਿੱਚ ਟੱਡ ਮਾਰਨ ਦਾ ਮਤਲਬ ਹੁੰਦਾ ਟੱਕਰ ਲੈਣੀ ਟੱਕਰ ਮਾਰਨੀ ਸਾਡੀ ਬੋਲੀ ਹੈ ਸਾਡੀ ਬੋਲੀ ਹੈ ਉਹ ਉਹਦਾ ਕਰਨੇ ਆ ਜੀ ਕਿ ਦੇਖੋ ਅਸੀਂ ਤਰੀਕ ਪਹਿਲਾਂ ਫਿਕਸ ਕੀਤੀ ਹੋਈ ਸੀ 2 ਦਸੰਬਰ ਦੀ ਤੇ ਅਚਾਨਕ ਹੀ ਜਿਹੜਾ ਚੋਣਾਂ ਦਾ ਐਲਾਨ ਹੋ ਗਿਆ ਤੇ ਸਾਨੂੰ ਜਿਹੜੇ ਲੀਡਰ ਨਹੀਂ ਆਏ ਉਹਨਾਂ ਦੇ ਫੋਨ ਆਏ ਆ ਕਿ ਅਸੀਂ ਰੁਝੇ ਆ ਦੱਸੋ ਕੀ ਕਰੀਏ ਆਉਣਾ ਚਾਹੀਦਾ ਅਸੀਂ ਆਈਏ ਜਾਂ ਇਧਰ ਸਾਮੀਏ ਤਾਂ ਅਸੀਂ ਉਹਨਾਂ ਨੂੰ ਕਿਹਾ ਤੁਸੀਂ ਇਧਰ ਸਾਮੋ ਜੀ ਬੀਬੀ ਸਤਵੰਦ ਕੌਰ ਜੀ ਵੀ ਚੋਣਾਂ ਚ ਬੁਝੇ ਹੋਏ ਜੀ ਬੀਬੀ ਸਤਵੰਦ ਕੌਰ ਨੂੰ ਜੀ ਨੂੰ ਜਿਹੜਾ ਸੱਦਾ ਦਿੱਤਾ ਗਿਆ ਸੀਗਾ ਜੀ ਤੇ ਹੋ ਸਕਦਾ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਸੇਵਾ ਚ ਨੇ ਹੋ ਸਕਦਾ ਕੋਈ ਰੁਝੇਵਾ ਹੋਵੇ ਜੀ ਸਰ ਜੀ 4 ਦਿਹਾੜਿਆਂ ਬਾਅਦ ਹਾਂ ਜੀ 4 ਦਿਹਾੜਿਆਂ ਬਾਅਦ ਇੱਥੇ ਮੁਖ ਦਫ਼ਤਰ ਅੰਮ੍ਰਿਤਸਰ ਦੇ ਵਿੱਚੋਂ ਬਿਲਕੁਲ ਆ ਜੀ ਵਧੀਆ ਗੱਲ ਆ ਬਹੁਤ ਅੱਛੀ ਗੱਲ ਲੋਕ ਬਹੁਤ ਲਾਈਕ ਕਰ ਰਹੇ ਅ ਕਿ ਹੁਣ ਜਿਹੜੇ ਪਾਰਟੀ ਦੇ ਪਾਲਿਸੀ ਬਿਆਨ ਨੇ ਸਾਰੇ ਇੱਥੋਂ ਜਾਰੀ ਹੋਣਗੇ ਬਿਲਕੁਲ ਜੀ ਬਿਲਕੁਲ ਤੁਹਾਡੀਆਂ ਜਿਹੜਾ ਤੁਹਾਨੂੰ ਕੰਮ ਥੋੜਾ ਵਧ ਗਿਆ ਤੁਹਾਡਾ ਇਹ ਲੀਡਰਸ਼ਿਪ ਦਾ ਚਲੋ ਪਹਿਲਾਂ ਐਲਾਨ ਹੋ ਸਕਦਾ ਹੈ ਬਾਕੀ ਜਿਹੜੇ ਜਿਲ੍ਹਾ ਪ੍ਰਧਾਨ ਹੀ ਰਹਿੰਦੇ ਸੀ ਜਿਲ੍ਹਾ ਪ੍ਰਧਾਨ ਅਸੀਂ ਕਰ ਦੇਾਂਗੇ ਇੱਕ ਦੋ ਦਿਨਾਂ ਚ ਸਿੰਘ ਸਾਹਿਬ ਜੀ ਇੱਕ ਭਾਈ ਅਸੀਂ ਗੱਲ ਕਰ ਰਹੇ ਸੀ ਅਮਰਿਤਪਾਲ ਹੋਰਾ ਦੀ ਤੁਸੀਂ ਦੇਖਿਆ ਹੋਣਾ ਉਹਨਾਂ ਦੇ ਫੈਮਲੀ ਨੇ ਵੀ ਤੁਹਾਨੂੰ ਕਾਫੀ ਸਪੋਰਟ ਕੀਤੀ ਤੁਸੀਂ ਸਾਰਿਆਂ ਨੇ ਤਰਨਤਨ ਚੋਂ ਲੜੀ ਹੈ ਉਹਨਾਂ ਦੀ ਕਾਹਲ ਨੂੰ ਲੈ ਕੇ ਕਾਫੀ ਖਿੱਚੋਤਾਣ ਚੱਲ ਰਹੀ ਹੈ ਹਾਈ ਕੋਰਟ ਦੇ ਵਿੱਚ ਲੋਕੀਤ ਹੈ ਕਿਵੇਂ ਦੇਖ ਰਹੇ ਹੋ ਨਾਲ ਬਲਜੀਤ ਸਿੰਘ ਨੇ ਨਾਲ ਕੂ ਨੇ ਕਿੰਦੀ ਜਿਹਾ ਸਬਾਰ ਹੋਣਾ ਹੈ ਅਸੀਂ ਸਾਨੂੰ ਸੰਸਦ ਦੇ ਵਿੱਚ ਬੋਲਣ ਦਾ ਮੌਕਾ ਦਿੱਤਾ ਜਾਵੇ ਕਿਵੇਂ ਦੇਖ ਰਹੇ ਹੋ ਦੇਖੋ ਇੱਕ ਤਾਂ ਹੁੰਦਾ ਹੈ ਵੀ ਇਹ ਮਨੁੱਖੀ ਅਧਿਕਾਰ ਨਾਲ ਜੁੜਿਆ ਮਸਲਾ ਵੀ ਹੈਗਾ ਜੀ ਇੱਕ ਐਮਪੀ ਦੇ ਅਧਿਕਾਰ ਨਾਲ ਜੁੜਿਆ ਮਸਲਾ ਵੀ ਹੈਗਾ ਜੀ 4 ਸਾਲ ਲੰਬੀ ਪ੍ਰੋਲ ਦੇ ਉੱਤੇ ਤੁਸੀਂ ਉਹਨੂੰ ਰੱਖਿਆ ਹੋਇਆ ਫਿਰ ਇੱਕ ਐਮਪੀ ਦੇ ਜਿਹੜੇ ਹੱਕ ਹਕੂਕ ਹੈ ਤੁਸੀਂ ਉਹਨੂੰ ਦੇ ਹੀ ਨਹੀਂ ਰਹੇ ਹੋ ਤੇ ਕੋਟਾਂ ਦੇ ਵਿੱਚ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਇਹ ਇਹਨਾਂ ਦੇ ਜਿਹੜੇ ਅਸੀਂ ਜਿਹ ਹੱਕ ਹਕੂਕ ਦਿੰਨੇ ਆ ਜਾਂ ਅਸੀਂ ਇਹਨਾਂ ਦੀ ਜਿਹੜੀ ਆ ਉਹ ਫੇਵਰ ਕਰਦੇ ਆ ਤੇ ਪੰਜਾਬ ਦੇ ਹਾਲਾਤ ਖਰਾਬ ਹੋ ਜਾਣਗੇ ਮੈਨੂੰ ਇਹ ਦੱਸੋ ਮੌੜ ਬੰਬ ਧਮਾਕਾ ਹੋਇਆ ਬੱਚੇ ਮਰੇ ਸੀ ਉਹਦੇ ਵਿੱਚ ਜੀ ਤੇ ਉਹਦੀ ਕਾਰਵਾਈ ਜਿਹੜੀ ਹੈ ਅਜੇ ਤੱਕ ਹੀ ਲੰਬਤ ਪਈ ਹੈ ਕੋਈ ਸਰਕਾਰ ਜਿਹੜੀ ਹੈ ਉਹਦੇ ਤੇ ਕਾਰਵਾਈ ਕਰਨ ਦੇ ਲਈ ਤਿਆਰ ਨਹੀਂ ਮੌੜ ਬੰਬ ਤਮਾਕੇ ਦੇ ਦੋਸ਼ੀਆਂ ਨੂੰ ਫੜਨ ਲਈ ਤਿਆਰ ਨਹੀਂ ਨਾ ਪਿਛਲੀਆਂ ਸਰਕਾਰਾਂ ਤੇ ਨਾ ਮੌਜੂਦਾ ਸਰਕਾਰ ਬਿਆਦਬੀ ਹੋਈ ਬਿਆਦਬੀ ਦੇ ਦੋਸ਼ੀ ਜਿਹੜੇ ਆ ਉਹ ਨੰਗੇ ਹੋਏ ਨਾ ਪਿਛਲੀਆਂ ਸਰਕਾਰਾਂ ਨੇ ਕਾਰਵਾਈ ਕੀਤੀ ਤੇ ਨਾ ਹੁਣ ਵਾਲੀ ਸਰਕਾਰ ਜਿਹੜੀ ਆ ਉਹ ਕੋਈ ਕਾਰਵਾਈ ਕਰਨ ਜਾ ਜਿਹੜੀ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਪੰਜ ਮੈਂਬਰੀ ਭਰਤੀ ਕਮੇਟੀ ਬਣੀ ਸੀ ਉਹਨੇ ਸੰਗਤ ਨਾਲ ਇੱਕ ਵਾਦਾ ਕੀਤਾ ਸੀਗਾ ਕਿ ਸਾਡਾ ਜਿਹੜਾ ਦਫਤਰ ਹੈ ਮੁੱਖ ਉਹ ਸ਼੍ਰੀ ਅਮਰਸਰ ਸਾਹਿਬ ਤੋਂ ਚੱਲੇਗਾ ਕਿਉਂਕਿ ਆਕਾਲੀ ਦਲ ਦੀ ਪੁਰਾਣੀ ਰਵਾਇਤ ਰਹੀ ਹੈ। ਆਕਾਲੀ ਦਲ ਦਾ ਮੁੱਖ ਦਫਤਰ ਜਿਹੜਾ ਸ਼੍ਰੀ ਅਮਰਸਰ ਸਾਹਿਬ ਵਿਖੇ ਹੁੰਦਾ ਸੀ। ਤੇ ਅੱਜ ਅਸੀਂ ਪੰਜ ਮੈਂਬਰੀ ਭਰਤੀ ਕਮੇਟੀ ਨੇ ਜੋ ਵਾਅਦਾ ਕੀਤਾ ਸੀਗਾ ਪ੍ਰਧਾਨ ਦੀ ਚੋਣ ਤੋਂ ਪਹਿਲਾਂ ਸੰਗਤ ਦੇ ਨਾਲ ਉਸ ਨੂੰ ਅਸੀਂ ਅਮਲਦਾਰੀ ਦੇ ਵਿੱਚ ਲਿਆਉਂਦੇ ਆਂ। ਜਿਹੜਾ ਮੁੱਖ ਦਫਤਰ ਜਿਹੜਾ ਅੱਜ ਸ਼੍ਰੀ ਅਮਰਸਰ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਸਥਾਪਿਤ ਕੀਤਾ ਹੈ। ਸ਼੍ਰੀ ਅਖੰਡਪੁਰ ਸਾਹਿਬ ਆਰੰਭ ਕਰਵਾਏ ਸਨ। ਔਰ ਸ਼੍ਰੀ ਅਖੰਡਪੁਰ ਸਾਹਿਬ ਜੀ ਦੀ ਅੱਜ ਸਮਾਪਤੀ ਹੋਈ ਹੈ, ਕੀਰਤ ਔਰ ਬੁਲਾਰਿਆ ਨੇ ਆਪਣੇ ਵੱਖਰੇ ਵੱਖਰੇ ਜਿਹੜੇ ਨੇ ਉਹ ਵਿਚਾਰ ਦਿੱਤੇ ਨੇ ਔਰ 2 ਦਸੰਬਰ ਦਾ ਦਿਨ ਜਿਹੜਾ ਅਸੀਂ ਇਸ ਦਫਤਰ ਦੇ ਜਿਹੜਾ ਉਦਘਾਟਨ ਵਾਸਤੇ ਇਸ ਲਈ ਚੁਣਿਆ ਕਿਉਂਕਿ 2 ਦਸੰਬਰ ਦਾ ਦਿਨ ਜਿਹੜਾ ਇੱਕ ਇਤਿਹਾਸਕ ਦਿਨ ਹੈ ਕਿਉਂਕਿ ਇਸ ਦਿਨ ਪਿਛਲੇ ਸਾਲ ਸ੍ਰੀ ਅਕਾਲ ਤਖਤ ਸਾਹਿਬ ਤੋਂ ਇੱਕ ਹੁਕਮਨਾਮਾ ਹੋਇਆ ਸੀ ਔਰ ਉਸ ਹੁਕਮਨਾਮੇ ਦੀ ਬਲਖਣਤਾ ਇਹ ਸੀ ਕਿ ਜਿਹੜੀ ਆਪਣੇ ਆਪ ਨੂੰ ਪੰਥਕ ਜਮਾਤ ਕੋ ਹੁੰਦੀ ਹੈ ਉਹ ਇਸ ਤੋਂ ਮਨਕਰ ਹੋਈ ਇਸ ਨੂੰ ਮੰਨਣ ਤੋਂ ਅਨਕਾਰੀ ਹੋਈ ਔਰ ਭਗੌੜੀ ਹੋਈ ਤੇ ਉਹ ਇੱਕ ਉਹਨਾਂ ਦੇ ਪਗੌੜੀ ਹੋਣ ਦੇ ਨਾਲ ਉਹਨਾਂ ਦੇ ਇਹ ਸੁਖ ਹੁਕਮਨਾਮੇ ਨੂੰ ਦਰਕਨਾਰ ਕਰਨ ਦੇ ਨਾਲ ਇਹ ਜਿਹੜੇ ਦਿਨ ਦੀ ਅਹਿਮੀਅਤ ਜਿਹੜੀ ਆ ਉਹ ਹੋਰ ਵੱਧ ਗਈ ਇਤਿਹਾਸ ਦੇ ਵਿੱਚ ਹੁਕਮਨਾਮੇ ਪਹਿਲਾਂ ਵੀ ਬਹੁਤ ਹੋਏ ਨੇ ਪਰ ਕਦੇ ਵੀ ਕਿਸੇ ਅਕਾਲੀ ਦਲ ਨੇ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਨਮਾਉਂਦੇ ਨੇ ਕਦੇ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਨੂੰ ਜਿਹੜਾ ਹੈ ਉਹ ਪਿੱਠ ਦਿਕਾਉਣ ਦਾ ਯਤਨ ਨਹੀਂ ਕੀਤਾ ਇਹ ਇਤਿਹਾਸ ਦੇ ਵਿੱਚ ਮੈਂ ਸਮਝਦਾ ਪਹਿਲੀ ਵਾਰ ਹੋਇਆ ਹੈ 400 ਸਾਲ 450 ਸਾਲ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ ਹੈ ਕਿ ਉਹ ਪਾਰਟੀ ਜਿਹੜੀ ਇਹ ਮੰਨਦੀ ਹੈ ਕਿ ਉਹਦਾ ਜਨਮ ਜਿਹੜਾ ਉਹ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲਤ ਹੋਇਆ ਤੇ ਫਸੀਲਤ ਹੋਏ ਹੁਕਮਨਾਮੇ ਤੋਂ ਉਹ ਭਗੌੜੀ ਹੋ ਗਈ ਹੈ ਤੇ ਉਸ 2 ਦਸੰਬਰ ਨੂੰ ਅਸੀਂ ਜਿਹੜਾ ਹੈ ਇਹ ਦਿਨ ਜਿਹੜਾ ਹੈ ਦਫ਼ਤਰ ਦੇ ਤੋਂ ਕਾਟਣ ਲਈ ਇਸ ਕਰਕੇ ਰੱਖਿਆ ਕਿਉਂਕਿ ਇਹ ਇਤਿਹਾਸਕ ਦਿਨ ਹੈ ਔਰ ਇਹ ਦਿਨ ਹਮੇਸ਼ਾ ਜਿਹੜਾ ਹੈ ਸਿੱਖ